ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਹਰ ਵਾਰ ਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਕਹਾਣੀ, ਕੋਈ ਨਾ ਕੋਈ ਖਬਰ ਕਹਾਣੀ ਦੇ ਰੂਪ ਦੇ ਵਿੱਚ ਲੈ ਕੇ ਆਉਂਦੇ। ਪਿਛਲੇ ਦਿਨੀ ਇੱਕ ਫਿਰੋਜ਼ਪੁਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਆ, ਜਿਸ ਮੰਦਭਾਗੀ ਘਟਨਾ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਤੇ ਇੱਕ ਨੌਜਵਾਨ ਲੜਕੀ ਦੀ ਮੌਤ ਹੋ ਗਈ। ਹਮਲਾਵਰਾਂ ਨੇ ਗੱਡੀ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕੀਤੀ। ਫਾਇਰਿੰਗ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਤੇ ਦੋ ਜ਼ਖਮੀ ਹੋ ਜਾਂਦੇ ਆ। ਹੁਣ ਬਹੁਤ ਲੋਕਾਂ ਦੇ ਸਵਾਲ ਸੀ, ਜਦੋਂ ਮੈਂ ਥੰਬਨੇਲ ਬਣਾ ਕੇ ਪਾਇਆ ਸੀਗਾ, ਵੀ ਇਸ ਪਿੱਛੇ ਦਾ ਕਾਰਨ ਕੀ ਆ। ਮੇਰਾ ਇਸ ਰਿਪੋਰਟ ਨੂੰ ਲੇਟ ਬਣਾਉਣ ਦਾ ਕਾਰਨ ਇਹੀ ਆ ਕਿ ਮੈਂ ਇਸ ਕੇਸ ਦੇ ਉੱਪਰ ਘੋਖ ਪੜਤਾਲ ਕਰ ਰਿਹਾ ਸੀ। ਜਿਵੇਂ ਕਿ ਅੱਜ ਪਰਿਵਾਰ ਵੱਲੋਂ FIR ਦਰਜ ਕਰਵਾਈ ਗਈ, 9 ਜਾਣੇ FIR ਦੇ ਵਿੱਚ ਦਰਜ ਕੀਤੇ ਗਏ, ਪਰ ਇਸ ਕੇਸ ਦੇ ਵਿੱਚ ਦੋ ਵੱਡੇ ਨਾਮ ਸਾਹਮਣੇ ਆਏ ਆ, ਜਿਵੇਂ ਕਿ ਇੱਕ ਨੌਜਵਾਨ ਅਸ਼ੀਸ਼ ਚੋਪੜਾ ਤੇ ਇੱਕ ਨੌਜਵਾਨ ਹੈਪੀ ਭੁੱਲਰ, ਜੋ ਕਿ ਪਿਛਲੇ ਕਈ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਆ। ਤੇ ਤੁਸੀਂ ਦੇਖਿਆ ਹੋਣਾਗਾ ਪਿਛਲੇ ਕੁਝ ਸਾਲ ਪਹਿਲਾਂ ਜਦੋਂ ਸੰਗੀਨ ਵਾਰਦਾਤਾਂ ਨੂੰ ਅੰਜਾਮ ਦਿੰਦਾ ਦਿੰਦਾ ਹੈਪੀ ਭੁੱਲਰ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆਉਂਦਾ, ਤਾਂ ਦਵਿੰਦਰ ਬੰਬੀਹਾ ਦੇ ਸੋਸ਼ਲ ਅਕਾਊਂਟਾਂ ਤੋਂ ਇੱਕ ਪੋਸਟ ਜਾਰੀ ਹੁੰਦੀ ਆ ਵੀ ਪੁਲਿਸ ਹੈਪੀ ਭੁੱਲਰ ਦਾ ਐਨਕਾਊਂਟਰ ਨਾ ਕਰ ਦੇਵੇ। ਇਹਨਾਂ ਨੌਜਵਾਨਾਂ ਦੀ ਕੀ ਸ਼ਮੂਲੀਅਤ ਹੈ ਇਸ ਕੇਸ ਦੇ ਵਿੱਚ, ਇਹ ਸਮਝਣ ਲਈ ਸਾਨੂੰ ਕੁਝ ਸਾਲ ਪਿੱਛੇ ਜਾਣਾ ਪਊਗਾ। ਹੁਣ ਤੁਹਾਨੂੰ ਮੈਂ ਬੜੇ ਸਿੰਪਲ ਤੇ ਸਧਾਰਨ ਤਰੀਕੇ ਨਾਲ ਸਮਝਾਉਂਗਾ। ਇਹ ਨੌਜਵਾਨ ਸਾਰੇ ਹੀ ਇੱਕ ਸੀ ਪਹਿਲਾਂ, ਇਕੱਠੇ ਹੀ ਖੇਡਦੇ ਸੀ, ਇਕੱਠੇ ਹੀ ਖਾਂਦੇ ਪੀਂਦੇ ਸੀ। ਕਈ ਨੌਜਵਾਨ ਇਹਨਾਂ ਦੇ ਵਿੱਚੋਂ ਕਲਾਸਮੇਟ ਸੀ, ਕਈ ਨੌਜਵਾਨ ਇਹਨਾਂ ਦੇ ਵਿੱਚੋਂ ਸਕੂਲਮੇਟ ਸੀ। ਅਚਾਨਕ ਕੀ ਹੁੰਦਾਗਾ, ਕਾਂਗਰਸ ਦੀ ਸਰਕਾਰ ਹੁੰਦੀ ਆ ਕੁਝ ਸਾਲ ਪਹਿਲਾਂ, ਅਸ਼ੀਸ਼ ਦੇ ਘਰ ਇੱਕ ਦੋਸਤ ਆਇਆ ਹੁੰਦਾ ਉਸਦਾ, ਤੇ ਉਸ ਦੇ ਪਿੱਛੇ ਹੀ ਗੈਂਗਸਟਰ ਗਗਨ ਜੱਜ ਤੇ ਗੈਂਗਸਟਰ ਜੈਪਾਲ ਭੁੱਲਰ ਦੇ ਕਰੀਬੀ ਲੋਕ ਉਸ ਦੇ ਪਿੱਛੇ ਲੱਗੇ ਹੁੰਦੇ ਆ। ਤੇ ਉਹਨਾਂ ਨੂੰ ਜਦੋਂ ਪਤਾ ਲੱਗਦਾਗਾ ਵੀ ਉਹ ਅਸੀਸ ਦੇ ਘਰ ਬੈਠਾ, ਤਾਂ ਉਹ ਲੋਕ ਅਸੀਸ ਦੇ ਘਰ ਜਾ ਕੇ ਉਸ ਦੇ ਦੋਸਤ ਦੀ ਕੁੱਟਮਾਰ ਕਰਦੇ ਆ। ਤੇ ਜਦੋਂ ਕੁੱਟਮਾਰ ਕਰਦੇ ਆ, ਸਾਰਾ ਘਟਨਾਕ੍ਰਮ ਹੋ ਜਾਂਦਾ। ਉਸ ਘਟਨਾਕ੍ਰਮ ਦੇ ਹੋਣ ਤੋਂ ਬਾਅਦ ਕੁਝ ਲੋਕਾਂ ਵੱਲੋਂ ਅਸ਼ੀਸ਼ ਨੂੰ ਇੱਕ ਨੌਜਵਾਨ ਦੀ ਪਹਿਚਾਣ ਕਰਵਾਈ ਜਾਂਦੀ ਆ, ਜੋ ਕਿ ਇਹਨਾਂ ਦਾ ਹੀ ਦੋਸਤ ਹੁੰਦਾ। ਜਿਸ ਨੌਜਵਾਨ ਦੀ ਪਿਛਲੇ ਦਿਨੀ ਮੌਤ ਹੋਈ ਆ, ਦੀਪ ਕੰਬੋਜ ਉਰਫ ਲੱਲੀ ਦੀ, ਉਸ ਦਾ ਹੀ ਦੋਸਤ ਹੁੰਦਾ। ਦੀਪ ਕੰਬੋਜ ਉਰਫ ਲੱਲੀ ਬਹੁਤ ਚੰਗਾ ਦੋਸਤ ਅਸ਼ੀਸ਼ ਦਾ ਹੁੰਦਾ। ਤੇ ਇਸੇ ਹੀ ਰੜਕ ਨੂੰ ਲੈ ਕੇ ਅਸ਼ੀਸ਼ ਆਪਣੇ ਦੋਸਤਾਂ ਦੇ ਨਾਲ ਉਸ ਨੌਜਵਾਨ ਤੇ ਹਮਲਾ ਕਰ ਦਿੰਦਾਗਾ ਜੋ ਦੀਪ ਕੰਬੋਜ ਦਾ ਸਾਥੀ ਹੁੰਦਾਗਾ। ਹਮਲੇ ਦੇ ਵਿੱਚ ਅਸ਼ੀਸ਼ ਤੇ ਉਸਦੇ ਦੋਸਤਾਂ ਵੱਲੋਂ ਕਾਫੀ ਸੱਟਾਂ ਮਾਰੀਆਂ ਜਾਂਦੀਆਂ ਉਸਦੇ। ਸੱਟਾਂ ਮਾਰਨ ਤੋਂ ਬਾਅਦ ਫਿਰੋਜ਼ਪੁਰ ਦੇ ਲੋਕਾਂ ਨੇ ਇਹ ਵੀ ਦੱਸਿਆਗਾ ਵੀ ਕਾਂਗਰਸ ਦੇ ਕਿਸੇ ਪੋਲੀਟਿਕਸ ਚਿਹਰੇ ਤੋਂ ਦਬਾਅ ਪਵਾ ਕੇ, ਪ੍ਰਸ਼ਾਸਨ ਤੋਂ ਦਬਾਅ ਪਵਾ ਕੇ ਉਸ ਨੌਜਵਾਨ ਉੱਪਰ ਅਸ਼ੀਸ਼ ਵੱਲੋਂ ਕੇਸ ਦਾ ਰਾਜੀਨਾਮਾ ਕਰ ਲਿਆ ਜਾਂਦਾ ਗਾ। ਪਰ ਇਹ ਸਾਰੇ ਦੋਸਤ ਜਿਹੜੇ ਆ ਦੋ ਗਰੁੱਪਾਂ ਦੇ ਵਿੱਚ ਵੰਡੇ ਜਾਂਦੇ ਆ, ਇਹਨਾਂ ਦੇ ਵਿੱਚ ਪਾੜ ਪੈ ਜਾਂਦਾ, ਇਹ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਜਾਂਦੇ ਆ। ਹੁਣ ਇਹਨਾਂ ਦੇ ਦੋ ਧੜੇ ਬਣ ਜਾਂਦੇ ਆ। ਇੱਕ ਧੜੇ ਵੱਲ ਤਾਂ ਆ ਜਾਂਦਾਗਾ ਅਸ਼ੀਸ਼ ਚੋਪੜਾ ਤੇ ਉਸ ਦਾ ਦੋਸਤ ਗੈਂਗਸਟਰ ਹੈਪੀ ਭੁੱਲਰ, ਤੇ ਦੂਸਰੇ ਪਾਸੇ ਆ ਜਾਂਦਾਗਾ ਨੌਜਵਾਨ ਦੀਪ ਕੰਬੋਜ ਉਰਫ ਲੱਲੀ, ਜਿਹਦਾ ਪਿਛਲੇ ਦਿਨੀ ਕਤਲ ਹੋਇਆ, ਤੇ ਇੱਕ ਨੌਜਵਾਨ ਹੁੰਦਾਗਾ ਜਿਸ ਦਾ ਸ਼ਾਰਟ ਨੇਮ ਆ ਟਿੰਡਾ। 2020 ਦੇ ਵਿੱਚ ਹੈਪੀ ਭੁੱਲਰ ਵੱਲੋਂ ਉਸ ਟਿੰਡੇ ਦਾ ਵੀ ਕਤਲ ਕਰ ਦਿੱਤਾ ਜਾਂਦਾ ਹੈਗਾ। ਜੇ ਦੇਖਿਆ ਜਾਵੇ ਇਹਨਾਂ ਦੇ ਵਿੱਚ ਗੈਂਗਵਾਰ ਜਿਹੜੀ ਵਧੀ ਆ, ਉਸ ਗੈਂਗਵਾਰ ਵਧਣ ਦਾ ਕਾਰਨ ਇਹ ਵੀ ਆ, ਇਹਨਾਂ ਦਾ ਫਰੈਂਡ ਸਰਕਲ ਇੱਕੋ ਹੀ ਸੀ, ਮਿਊਚੁਅਲ ਫਰੈਂਡ ਇਹਨਾਂ ਦੇ ਇੱਕੋ ਹੀ ਸੀ। ਕਿਤੇ ਨਾ ਕਿਤੇ ਇੱਕ ਦੂਜੇ ਧੜੇ ਦੀਆਂ ਗੱਲਾਂ ਨੂੰ ਮਸਾਲੇ ਅਲੱਗ-ਅਲੱਗ ਇੱਕ ਦੂਜੇ ਵੱਲ ਭੇਜਿਆ ਜਾਂਦਾ ਸੀਗਾ। ਸੋ ਇਦਾਂ ਹੀ ਇਹਨਾਂ ਦੇ ਮਿਊਚੁਅਲ ਫਰੈਂਡ ਵੱਲੋਂ 2020 ਦੇ ਵਿੱਚ ਟਿੰਡੇ ਨੂੰ ਮੋਹਾਲੀ ਵਾਲੀ ਸਾਈਡ ਬੁਲਾਇਆ ਜਾਂਦਾ ਗਾ। ਮੋਹਾਲੀ ਵਾਲੀ ਸਾਈਡ ਬੁਲਾ ਕੇ ਉਸ ਦੀ ਲੋਕੇਸ਼ਨ ਗੈਂਗਸਟਰ ਹੈਪੀ ਭੁੱਲਰ ਨਾਲ ਸ਼ੇਅਰ ਕਰ ਦਿੱਤੀ ਜਾਂਦੀ ਹੈ, ਜੋ ਕਿ ਉਸ ਵੇਲੇ ਵਾਂਟਡ ਚੱਲ ਰਿਹਾ ਹੁੰਦਾ, ਤੇ ਇਹ ਵੀ ਪਤਾ ਲੱਗਿਆਗਾ ਵੀ ਉਸ ਵੇਲੇ ਉਹ ਬੰਬੀਹਾ ਗੈਂਗ ਦੇ ਟੱਚ ਵਿੱਚ ਆ ਗਿਆ ਹੁੰਦਾਗਾ ਤੇ ਬੰਬੀਹਾ ਗੈਂਗ ਵੱਲੋਂ ਹੀ ਉਸ ਨੂੰ ਅਸਲਾ ਹੋਰ ਰਸਦ ਮੁਹੱਈਆ ਕਰਵਾਈ ਜਾਂਦੀ ਆ। ਤਾਂ ਗੈਂਗਸਟਰ ਹੈਪੀ ਭੁੱਲਰ ਉੱਥੇ ਟਿੰਡੇ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੰਦਾ। ਹੁਣ ਕੇਸ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਆ ਵੀ ਹੈਪੀ ਭੁੱਲਰ ਵੱਲੋਂ ਉਸ ਵਾਰਦਾਤ ਨੂੰ ਅੰਜਾਮ ਅਜਿਹੇ ਤਰੀਕੇ ਨਾਲ ਦਿੱਤਾ ਗਿਆ, ਉਸ ਕੇਸ ਦੇ ਵਿੱਚ ਨਾਮਜ਼ਦ ਦੀਪ ਕੰਬੋਜ ਉਰਫ ਲੱਲੀ, ਜਿਹਦਾ ਪਿਛਲੇ ਦਿਨੀ ਕਤਲ ਹੋ ਗਿਆ, ਇਸ ਨੂੰ ਵੀ ਕਰ ਲਿਆ ਜਾਂਦਾ ਹੈ ਤੇ ਗਗਨ ਜੱਜ ਨੂੰ ਵੀ ਕਰ ਲਿਆ ਜਾਂਦਾ, ਜੋ ਕਿ ਜੈਪਾਲ ਦਾ ਕਰੀਬੀ ਸੀਗਾ, ਤੇ ਉਸ ਕੇਸ ਦੇ ਵਿੱਚ ਨਾਮਜ਼ਦ ਅਸ਼ੀਸ਼ ਨੂੰ ਵੀ ਕਰ ਲਿਆ ਜਾਂਦਾ ਹੈਗਾ। ਹੁਣ ਉਸ ਕੇਸ ਦੇ ਵਿੱਚ ਦੀਪ ਕੰਬੋਜ ਉਰਫ ਲੱਲੀ ਵੀ ਜੇਲ੍ਹ ਕੱਟ ਕੇ ਆਇਆ, ਅਸ਼ੀਸ਼ ਵੀ ਜੇਲ੍ਹ ਕੱਟ ਕੇ ਆਇਆ, ਉਸ ਕੇਸ ਦੇ ਵਿੱਚ ਗੈਂਗਸਟਰ ਹੈਪੀ ਭੁੱਲਰ ਵੀ ਜੇਲ੍ਹ ਕੱਟ ਰਿਹਾ। ਜੇਲ੍ਹ ਦੇ ਵਿੱਚ ਵੀ ਇਹਨਾਂ ਦੀਆਂ ਝੜਪਾਂ ਹੁੰਦੀਆਂ ਨੇਗੀਆਂ। ਇੱਕ ਬੰਬੀਹਾ ਗੈਂਗ ਨਾਲ ਧੜਾ ਜੁੜ ਜਾਂਦਾ, ਦੂਸਰਾ ਧੜਾ ਜੈਪਾਲ ਭੁੱਲਰ ਤੇ ਗਗਨ ਜੱਜ ਨਾਲ ਜੁੜ ਜਾਂਦਾ ਹੈਗਾ। ਹੁਣ ਜਦੋਂ ਇਹ ਬਾਹਰ ਆਉਂਦੇ ਆਗੇ, ਬਾਹਰ ਆ ਕੇ ਇਹਨਾਂ ਦੇ ਵਿੱਚੋਂ ਹੀ ਇੱਕ ਧੜਾ ਹੋਰ ਬਣ ਜਾਂਦਾ ਹੈਗਾ। ਜਦੋਂ ਇਹਨਾਂ ਦੇ ਆਪਸੀ ਇਹਨਾਂ ਦੇ ਵਿੱਚ ਪਾੜ ਪਿਆ ਸੀ, ਅਸੀਸ ਨੇ ਜਦੋਂ ਹਮਲਾ ਕੀਤਾ ਸੀਗਾ ਦੀਪ ਕੰਬੋਜ ਦੇ ਸਾਥੀ ਤੇ, ਜੋ ਅਸੀਸ ਨਾਲ ਉਦੋਂ ਇਸ ਦੇ ਹੀ ਦੋਸਤ ਸੀ, ਉਹ ਅਸੀਸ ਨਾਲੋਂ ਟੁੱਟ ਕੇ ਆਪਦਾ ਵੱਖਰਾ ਧੜਾ ਬਣਾ ਲੈਂਦੇ ਆ, ਤੇ ਫਿਰ ਇਹਨਾਂ ਦੀ ਤੇ ਅਸੀਸ ਦੀ ਗੈਂਗਵਾਰ ਫਿਰੋਜ਼ਪੁਰ ਦੇ ਵਿੱਚ ਕਈ ਵਾਰ ਹੋਈ ਆ। ਉਸ ਗੈਂਗਵਾਰ ਦੇ ਵਿੱਚ ਵੀ ਕਈ ਨੌਜਵਾਨਾਂ ਦੇ ਕਤਲ ਹੋਏ ਆ ਤੇ ਕਈ ਨੌਜਵਾਨ ਜ਼ਖਮੀ ਹੋਏ ਆ। ਬਹੁਤ ਲੰਮੇ ਸਮੇਂ ਤੋਂ ਇਹ ਕੰਮ ਚੱਲਦਾ ਹੁੰਦਾ ਸੀ, ਪਰ ਕਿਤੇ ਨਾ ਕਿਤੇ ਅਸੀਸ ਦੇ ਮਨ ਦੇ ਵਿੱਚ ਜਾਂ ਅਸੀਸ ਦੇ ਦਿਮਾਗ ਦੇ ਵਿੱਚ ਇਹ ਸੀ ਵੀ ਜੋ ਧੜਾ ਮੇਰੇ ਨਾਲੋਂ ਟੁੱਟਿਆ, ਕਿਤੇ ਨਾ ਕਿਤੇ ਉਹਨੂੰ ਸਪੋਰਟ ਦੀਪ ਕੰਬੋਜ ਉਰਫ ਲੱਲੀ ਕਰ ਰਿਹਾਗਾ, ਚਾਹੇ ਕੋਈ ਨਾ ਕੋਈ ਉਸ ਨੂੰ ਰਸਦ ਜਾਂ ਹਥਿਆਰ ਮੁਹੱਈਆ ਕਰਵਾ ਰਿਹਾ। ਕਿਉਂਕਿ ਸੁਣਨ ਦੇ ਵਿੱਚ ਇਹ ਵੀ ਆਇਆ ਵੀ ਦੀਪ ਕੰਬੋਜ ਉਰਫ ਲੱਲੀ ਵੱਲੋਂ ਵੀ ਕਈ ਟਰੈਪ ਹੈਪੀ ਭੁੱਲਰ ਤੇ ਅਸ਼ੀਸ਼ ਉੱਪਰ ਲਾਏ ਗਏ ਜਾਂ ਲਵਾਏ ਗਏ। ਲੰਮੇ ਸਮੇਂ ਤੋਂ ਉਹਨਾਂ ਦੀ ਗੈਂਗਵਾਰ ਚੱਲਦੀ ਸੀ। ਹੁਣ ਉਸੇ ਹੀ ਗੈਂਗਵਾਰ ਨੂੰ ਲੈ ਕੇ ਦੀਪ ਕੰਬੋਜ ਉਰਫ ਲੱਲੀ ਵੀ ਆਪਦੇ ਘਰੇ ਪ੍ਰੋਪਰ ਤੌਰ ਤੇ ਨਹੀਂ ਰਹਿੰਦਾ ਸੀਗਾ, ਪਰ ਹੁਣ ਅਚਾਨਕ ਹੀ ਉਸ ਦੀ ਰੇਕੀ ਕਿਸੇ ਨਾ ਕਿਸੇ ਵੱਲੋਂ ਕੀਤੀ ਗਈ ਆ। ਉਹ ਨੌਜਵਾਨ ਉੱਥੋਂ ਦੇ ਲੋਕਲ ਦੱਸ ਰਹੇ ਆ ਵੀ ਉਹ ਆਪਦੇ ਘਰ ਆਇਆ ਵਾ ਸੀ, ਉਸ ਦੀ ਭੈਣ ਦਾ ਵਿਆਹ ਰੱਖਿਆ ਵਾ ਸੀਗਾ ਤੇ ਉਹ ਆਪਦੇ ਸਾਥੀਆਂ ਦੇ ਨਾਲ ਕਾਰਡ ਵੰਡਣ ਜਾ ਰਿਹਾ ਸੀ ਵਿਆਹ ਦੇ। ਕਿਸੇ ਵੱਲੋਂ ਪੱਕੀ ਰੇਕੀ ਉਸ ਦੀ ਕੀਤੀ ਜਾਂਦੀ ਹੈ। ਜਦੋਂ ਘਰੋਂ ਨਿਕਲਦਾ ਕੁਝ ਹੀ ਮੀਟਰ ਤੇ ਜਾ ਕੇ ਉਸ ਦੀ ਕਾਰ ਨੂੰ ਘੇਰਿਆ ਜਾਂਦਾ, ਘੇਰ ਕੇ ਅੰਨ੍ਹੇਵਾਹ ਫਾਇਰਿੰਗ ਕਰੀ ਜਾਂਦੀ ਆ। ਅੰਨ੍ਹੇਵਾਹ ਫਾਇਰਿੰਗ ਦੇ ਵਿੱਚ ਦੀਪ ਕੰਬੋਜ ਉਰਫ ਲੱਲੀ ਦੀ ਤੇ ਉਸ ਦੀ ਭੈਣ ਦੀ ਤੇ ਇੱਕ ਨੌਜਵਾਨ ਹੋਰ ਹੁੰਦਾ ਜਿਸ ਦਾ ਨਾਮ ਜੌਂਟੀ ਆ, ਉਸ ਦੀ ਮੌਤ ਹੋ ਜਾਂਦੀ ਆ ਤੇ ਦੋ ਨੌਜਵਾਨ ਜ਼ਖਮੀ ਆ। ਤੇ ਜੌਂਟੀ ਤੇ ਜੌਂਟੀ ਦਾ ਭਰਾ ਵੀ ਇਸ ਕਾਰ ਦੇ ਵਿੱਚ ਸਵਾਰ ਸੀ, ਜਿਸ ਦੇ ਵਿੱਚ ਜੌਂਟੀ ਦੀ ਮੌਤ ਹੋ ਗਈ ਤੇ ਦੂਸਰਾ ਨੌਜਵਾਨ ਆ ਜੋ ਜ਼ਖਮੀ ਆ। ਸੋ ਇਹ ਸੀ ਘਟਨਾ ਪੂਰੀ ਦੀ ਪੂਰੀ। ਘਟਨਾ ਦੇ ਤਾਰ ਇਸ ਤਰੀਕੇ ਨਾਲ ਅਸ਼ੀਸ਼ ਤੇ ਹੈਪੀ ਭੁੱਲਰ ਨਾਲ ਜੁੜ ਰਹੇ ਆ। ਕਹਿਣ ਦਾ ਭਾਵ ਇਸ ਗੈਂਗਵਾਰ ਨੇ ਇਹ ਤਿੰਨ ਕਤਲ ਨਹੀਂ, ਕਈ ਮਾਵਾਂ ਦੇ ਵੈਣ ਪਵਾਏ ਆ। ਸੋ ਇਹ ਇਕੱਠੇ ਹੀ ਖਾਂਦੇ ਸੀ ਇੱਕ ਟਾਈਮ ਦੋਸਤ, ਇਕੱਠੇ ਹੀ ਖੇਡਦੇ ਸੀ, ਇਕੱਠੇ ਹੀ ਪੜ੍ਹਦੇ ਸੀ। ਅਚਾਨਕ ਸਰਕਮਸਟੈਂਸ ਇਦਾਂ ਦੇ ਬਣ ਗਏ, ਅਚਾਨਕ ਸਿਆਸਤ ਇਹਨਾਂ ਦੇ ਵਿੱਚ ਇਦਾਂ ਦੀ ਘੁਸਪੈਠ ਕਰ ਗਈ ਤਾਂ ਇਹ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਗਏ। ਪਰ ਮੰਦਭਾਗੀ ਘਟਨਾ ਇਹ ਆ ਵੀ ਜਿਵੇਂ ਇੱਕ ਬਲਜੀਤ ਪਰਮਾਰ ਸੀਨੀਅਰ ਪੱਤਰਕਾਰ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਵੀ ਜਦੋਂ ਬੰਬੇ ਦੇ ਵਿੱਚ ਅੰਡਰਵਰਲਡ ਪੂਰਾ ਸਰਗਰਮ ਸੀ, ਇੱਕ ਦੂਜੇ ਤੇ ਅਟੈਕ ਹੁੰਦੇ ਸੀ, ਪਰ ਉਹਨਾਂ ਦੇ ਅਸੂਲ ਹੁੰਦੇ ਸੀ ਵੀ ਪਰਿਵਾਰਾਂ ਤੇ ਹਮਲਾ ਨਹੀਂ ਕਰਨਾ। ਪਰ ਇਹ ਨੌਜਵਾਨ ਤਾਂ ਕੁਝ ਵੀ ਨਹੀਂ ਦੇਖਦੇ, ਕਿਉਂਕਿ ਇਹ ਤਾਂ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਹੈਗੇ ਸੀ, ਇਹ ਤਾਂ ਪਰਿਵਾਰਾਂ ਦੇ ਦੁਸ਼ਮਣ ਵੀ ਬਣਨ ਲੱਗ ਗਏ। ਸੋ ਬਾਕੀ ਜਾਂਚ ਦਾ ਵਿਸ਼ਾ, ਪ੍ਰਸ਼ਾਸਨ ਇਸ ਕੇਸ ਦੇ ਉੱਪਰ ਕੰਮ ਕਰ ਰਿਹਾ ਹੈ। ਹੋ ਸਕਿਆ ਤਾਂ ਮੈਂ ਇਸ ਕੇਸ ਦੇ ਉੱਤੇ ਇੱਕ ਰਿਪੋਰਟ ਹੋਰ ਬਣਾਉਂਗਾ, ਪਰ ਇਹ ਰਿਪੋਰਟ ਬਣਾਉਣੀ ਬੜੀ ਜ਼ਰੂਰੀ ਸੀ, ਇਸ ਕਰਕੇ ਹੀ ਮੈਂ ਇਹ ਰਿਪੋਰਟ ਲੇਟ ਬਣਾ ਰਿਹਾ, ਕਿਉਂਕਿ ਮੈਂ ਤੁਹਾਨੂੰ ਪੂਰੀ ਕੜੀ ਸਮਝਾਈ ਆ ਵੀ ਇਹ ਕੜੀ ਕਿੱਥੋਂ ਚੱਲੀ, ਕਿੱਥੇ ਆ ਕੇ ਖਤਮ ਹੋਈ। ਰਿਪੋਰਟ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਨਵੇਂ ਦਿਨ ਨਵੀਂ ਖਬਰ ਨਵੀਂ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਊਂਗਾ। ਜੇ ਤੁਹਾਨੂੰ ਸਾਡੀਆਂ ਰਿਪੋਰਟਾਂ ਵਧੀਆ ਲੱਗਦੀਆਂ ਜਾਂ ਇਸ ਖੇਤਰ ਦੇ ਵਿੱਚ ਸਾਡਾ ਕੰਮ ਵਧੀਆ ਲੱਗਦਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਾਨੂੰ ਸਪੋਰਟ ਕਰਿਓ। ਤਦ ਤੱਕ ਲਈ ਧੰਨਵਾਦ।